ਪਾਰਟੀ ਦੀ ਲਾਈਨ ਦੇਖੋ ਸਪਸ਼ਟ ਕਿਸੇ ਵੀ ਅਤਵਾਦੀ ਨੂੰ ਜਿਹੜਾ ਕੋਈ ਦੇਸ਼ ਤੇ ਉਲਟ ਗੱਲ ਕਰਦਾ ਏ ਉਹਦੇ ਲਈ ਕੋਈ ਜਗ੍ਹਾ ਨਹੀਂ ਗਈ ਉਹੀ ਅੱਜ ਮੇਰੀ ਆ ਉਹੀ ਪਾਰਟੀ ਦੀ ਲਾਈਨ ਆ ਉਹਨੂੰ ਲੋਕਾਂ ਨੇ ਐਮਪੀ ਚੁਣਿਆ ਸੰਵਿਧਾਨ ਦੀ ਉਹਨੇ ਮੰਨ ਕੇ ਗੱਲ ਤੇ ਹੁਣ ਉਹ ਸੌ ਚੱਕਣ ਨੂੰ ਜਿਹੜਾ ਏ ਉਹਨਾਂ ਨੇ ਕਿਹਾ ਮੈਂ ਆਉਣਾ ਉਹ ਸੰਵਿਧਾਨ ਦੀ ਸੌ ਦੀ ਸੌ ਸੰਵਿਧਾਨ ਦੀ ਚੱਕਣੀ ਆ ਕਾਨੂੰਨ ਦੀ ਚੱਕਣੀ ਆ ਇਸ ਕਰਕੇ ਇਹ ਗੱਲ ਕਹੀ ਸੀ ਤੇ ਉਹ ਵੀ ਇੱਕ ਚੈਨਲ ਤੇ ਉਹਨਾਂ ਦੇ ਪਿਤਾ ਜੀ ਨੇ ਇਹ ਗੱਲ ਕਹੀ ਸੀ ਵੀ ਅਸੀਂ ਗੱਲ ਕਰਨੀ ਚਾਹਾਂਗੇ ਤੇ ਸਾਨੂੰ ਜੇ ਅਸੀਂ ਉਹਨੂੰ ਲਾਈਨ ਤੇ ਲਿਆ ਕੇ ਜੇ ਉਹਨੇ ਗੱਲ ਕਰਨੀ ਆ ਅਸੀਂ ਤਾਂ ਉਹਨੂੰ ਇਹੀ ਕਹਿਣਾ ਭਾਈ ਦੇਸ਼ ਦੀ ਗੱਲ ਕਰ ਕਾਨੂੰਨ ਦੀ ਗੱਲ ਕਰ ਗੱਲ ਐਦੂ ਐਦੂ ਬੰਦ ਇਹਦੇ ਵਿੱਚ ਹੋਰ ਕੁਝ ਵੀ ਨਹੀਂਗਾ ਲੋਕਾਂ ਨੇ ਉਹਨੂੰ ਐਮਪੀ ਚੁਣਤਾ ਜੇ ਮੈਨੂੰ ਮਿਲਣਗੇ ਤਾਂ ਉਹਨਾਂ ਨੂੰ ਇਹੀ ਆ ਵੀ ਭਾਈ ਦੇਸ਼ ਦੀ ਗੱਲ ਕਰੋ ਜੇ ਦੇਸ਼ ਦੀ ਗੱਲ ਨਹੀਂ ਕਰਦੇ ਤਾਂ ਫਿਰ ਐਨਐਸਏ ਲੱਗੂ ਜੇ ਦੇਸ਼ ਨੂੰ ਤੋੜਨ ਦੀ ਗੱਲ ਕਰਾਂਗੇ ਫਿਰ ਤਾਂ ਜਿੱਥੇ ਬੈਠੇ ਆ ਵਿੱਚ ਉਹੀ ਜਗ੍ਹਾ ਹੈ ਜੇ ਕੋਈ ਤਬਦੀਲੀ ਆਉਂਗੀ ਜੇ ਉਹ ਦੇਸ਼ ਦੇ ਹਿੱਤ ਦੀ ਗੱਲ ਕਰਦਾ ਦੇਸ਼ ਦੀ ਪੰਜਾਬ ਦੀ ਗੱਲ ਕਰਦਾ ਪਹਿਲਾਂ ਤੇ ਫਿਰ ਉਹਦੇ ਨੇ ਸਾਰੇ ਦਰਵਾਜ਼ੇ ਖੁੱਲੇ ਨੇ ਲੋਕਾਂ ਨੇ ਵੀ ਦੇਖ ਲਿਆ ਹੁਣ ਜਿਹੜੇ ਪੂਰੇ ਦੇ ਐਮਪੀ ਬਣੇ ਆ ਅੱਜ ਕਿੰਨੇ ਦਿਨ ਹੋ ਗਏ ਪਾਰਲੀਮੈਂਟ ਚੱਲਦੀ ਹੈ ਕਿਹੜੀ ਬ੍ਰੀਫ ਰਿਪੋਰਟ ਦੀ ਗੱਲ ਹੋਈ ਹੈ ਕਿਹੜੀ ਮੌਕੇ ਦੀ ਗੱਲ ਹੋਈ ਹੈ ਦੱਸੋ ਜੀ ਕਿਹੜੇ ਮੰਤਰੀਆਂ ਨੂੰ ਅੱਜ ਤੱਕ ਮਿਲੇ ਨੇ ਅੱਜ ਦਿਨ ਕਿੰਨੇ ਹੋ ਗਏ ਇਲੈਕਸ਼ਨ ਹੋਈ ਤੁਸੀਂ ਇੱਕ ਵੀ ਉਹਨਾਂ ਨੂੰ ਕਿਸੇ ਮਿਨਿਸਟਰ ਨੂੰ ਮਿਲਦੇ ਦੇਖਿਆ ਵੀ ਭਾਈ ਮੈਂ ਮੌਕੇ ਦੀ ਆ ਗੱਲ ਕਰ ਰਹੇ ਮੈਂ ਫਰੀਦਕੋਟ ਦੀ ਗੱਲ ਕਰ ਰਹੇ ਇਸ ਕਰਕੇ ਲੋਕ ਜਦ ਹੀ ਇੱਕਦਮ ਸਮਝ ਜਾਂਦੇ ਨੇ ਉਹ ਠੀਕ ਉਸ ਵੇਲੇ ਕੀ ਸੈਂਟੀਮੈਂਟ ਹੁੰਦਾ ਵੋਟਾਂ ਹੋ ਗਈਆਂ ਪਰ ਕੀ ਅੱਜ ਇਹ ਲੋਕਾਂ ਨੂੰ ਪਤਾ ਨਹੀਂ ਲੱਗੂਗਾ ਵੀ ਉਹਨਾਂ ਨੂੰ ਸੌਹ ਚੱਕਣ ਲਈ ਵੀ ਅਲੱਗ ਆਉਣਾ ਪਊਗਾ ਸੌਹ ਚੱਕ ਕੇ ਜਦੋਂ ਐਮਪੀ ਦੀ ਸੌਹ ਚੱਕਣ ਦੇ ਸੰਵਿਧਾਨ ਮੁਤਾਬਕ ਸੌਹ ਉਹਨਾਂ ਨੂੰ ਆਜ਼ਾਦਤ ਮਿਲ ਜਾਏਗੀ ਸੌਹ ਉਹ ਚੱਕਣਗੇ ਆ ਸੈਸ਼ਨ ਤੋਂ ਬਾਅਦ ਚੱਕ ਲੈਣਗੇ ਪਰ ਉਸ ਤੋਂ ਬਾਅਦ ਉਹਨਾਂ ਦਾ ਸਥਾਨ ਕਿੱਥੇ ਆ ਉਹ ਉਹ ਜਗ੍ਹਾ ਕਿਹੜੀ ਆ ਕੀ ਉੱਥੋਂ ਲੋਕਾਂ ਦੇ ਸਵਾਲ ਚੱਕ ਸਕਣਗੇ ਜੇ ਕੋਈ ਮੈਂ ਇੱਕ ਗੱਲ ਇੱਕ ਗੱਲ ਮੇਰੀ ਬੇਨਤੀ ਸੁਣੋ ਮੈਂ ਕੇਂਦਰ ਦਾ ਇਸ ਵੇਲੇ ਮੰਤਰੀ ਬੈਠਾ ਹਾਂ ਮਿਨਿਸਟਰ ਹਾਂ ਨਾ ਮੈਂ ਕੀ ਮਿਨਿਸਟਰ ਹੋਣ ਦੇ ਨਾਤੇ ਕਾਨੂੰਨ ਤੋੜ ਸਕਦਾ ਜੇ ਮੈਂ ਕਾਨੂੰਨ ਤੋੜੂਗਾ ਚਾਹੇ ਉਹ ਮੁੱਖ ਮੰਤਰੀ ਆ ਮੰਤਰੀ ਆ ਉਹਦੀ ਜਗ੍ਹਾ ਜਿਹੜੀ ਜੇਲ੍ਹ ਚ ਆ ਕਿਸੇ ਨੂੰ ਕੋਈ ਮਾਫੀ ਤਾਂ ਨਹੀਂ ਜੇ ਕੋਈ ਐਮਪੀ ਵੀ ਤੁਸੀਂ ਬਣਾ ਦਿੰਦੇ ਬਣਾਤਾ ਤੁਸੀਂ ਐਮਪੀ ਉਹਨੂੰ ਕੋਈ ਇਹ ਥੋੜੀ ਜਿਹੀ ਵੀ ਆਜ਼ਾਦੀ ਮਿਲ ਜੂਗੀ ਵੀ ਅੱਜ ਉਹ ਆ ਕੇ ਬਾਹਰ ਜਾ ਕੇ ਜੋ ਮਰਜ਼ੀ ਕਰਦਾ ਫਿਰੇ ਜੇ ਉਹ ਕਾਨੂੰਨ 'ਚ ਨਹੀਂ ਰਹੇਗਾ ਤਾਂ ਉਹਨੂੰ ਜੇਲ੍ਹ 'ਚ ਹੀ ਮਿਲਣਾ ਹੈ ਚਾਹੇ ਕਿਸੇ ਨੂੰ ਐਮਐਲਏ ਬਣਾ ਲੈਣ ਉਹ ਤਾਂ ਲੋਕਾਂ ਦਾ ਕੰਮ ਆ ਪਰ ਜਿਨੇ ਕਾਨੂੰਨ ਦੇਸ਼ ਨੂੰ ਨਹੀਂ ਮੰਨਿਆ ਦੇਸ਼ ਦੇ ਸੰਵਿਧਾਨ ਨੂੰ ਮੰਨਿਆ ਉਹਨੂੰ ਐਮਐਲਏ ਬਣਾ ਲਓ ਐਮਪੀ ਬਣਾ ਲਓ ਮੰਤਰੀ ਬਣਾ ਲਓ ਸੰਤਰੀ ਬਣਾ ਲਓ ਉਹਦੀ ਜਗ੍ਹਾ ਜੇਲ੍ਹ ਹੈ ਇਹ ਲੋਕਾਂ ਨੂੰ ਵੀ ਮੈਂ ਅਪੀਲ ਕਰਦਾ ਇਸ ਹੱਥ ਜੋੜ ਕੇ ਜਿਹੜਾ ਵੀ ਕੋਈ ਬਾਹਰ ਜਿਹਨੂੰ ਮਰਜ਼ੀ ਚੁਣ ਲੋ ਜਿਹੜਾ ਕੋਈ ਬਾਹਰ ਆ ਉਹ ਤੁਹਾਡੇ ਕੰਮ ਕਰਾਊਗਾ ਉਹ ਤੁਹਾਡੀ ਗੱਲ ਕਰੂਗਾ ਤੇ ਹੁਣ ਤਾਂ ਬੀਜੇਪੀ ਦੀ ਸਰਕਾਰ ਬਣ ਗਈ ਜਿਹੜੀਆਂ ਵੀ ਬਾਈ ਇਲੈਕਸ਼ਨਾਂ ਆਉਣਗੀਆਂ ਉਹ ਚ ਹਰ ਬੀਜੇਪੀ ਦੇ ਨਮਾਇੰਦੇ ਨੂੰ ਜਿਤਾਓ ਤੇ ਉਹ ਤੁਹਾਡੀ ਵਿਧਾਨ ਸਭਾ ਚ ਕਰੋੜਾਂ ਰੁਪਈਆ ਉੱਥੋਂ ਲੈ ਕੇ ਆਊਗਾ ਸੈਂਟਰ ਦੀਆਂ ਸਕੀਮਾਂ ਲੈ ਕੇ ਆਊਗਾ ਬਾਕੀ ਜਿਹੜੀ ਆਮ ਆਦਮੀ ਦੀ ਸਰਕਾਰ ਆ ਉਹ ਤਾਂ ਅੱਜੋ ਜਨਾਬ ਕਹਿੰਦੇ ਮੈਂ ਹੁਣ ਮੁੱਖ ਮੰਤਰੀ ਜਿਹੜਾ ਘਰ ਆ ਦਿਲੰਦਰ ਲੈ ਗਿਆ ਤੇ ਐ ਕਿੰਨਿਆਂ ਨੂੰ ਕਿਹਨੂੰ ਕਿਹਨੂੰ ਬੇਫੂਕ ਬਣਾਉਂਦੇ ਫਿਰੋਗੇ ਵੀ ਹੁਣ ਅਸੀਂ ਢਾਈ ਸਾਲ ਦਿਲੰਦਰ ਹੀ ਰਹਿਣਾ ਇਸ ਕਰਕੇ ਪਿਛਲੀ ਪਿੱਛੇ ਵੀ ਵਿਚਾਰ ਰੱਖਣ ਕਿਤੇ ਪਿੱਛੇ ਕੋਈ ਨਾ ਖੋਈ ਜਾਵੇ ਚੰਡੀਗੜ੍ਹ ਵਾਲੀ ਉਹਦਾ ਵੀ ਮਗਰ ਨਿਗਰ ਰੱਖਣ ਸਪਸ਼ਟੋਂ ਭਈ ਜੇ ਤੁਸੀਂ ਕਿਸੇ ਨੂੰ ਐਮਐਲਏ ਐਮਪੀ ਵੀ ਚੁਣ ਲੋਗੇ ਜੇ ਉਹ ਹੁਣ ਇੱਕ ਐਮਪੀ ਬੀਐਸਪੀ ਦੇ ਐਮਪੀ ਸੀ ਮੈਂ ਨੌਂ ਨਹੀਂ ਬੀਐਸਪੀ ਦੇ ਐਮਪੀਸੀ ਪਿਛਲੀ ਸਟਾਰਮੀ ਲੋਕ ਸਭਾ ਤੇ ਉਹਨਾਂ ਦੇ ਉੱਤੇ ਰੇਪ ਦਾ ਕੇਸ ਸੀ ਉਹ ਸੌ ਚੱਕਣ ਆ ਗਏ ਪਰ ਲਗਾਤਾਰ ਕੇਸਾਂਾਂ ਤੇ ਪੰਜ ਸਾਲ ਚੱਲਦਾ ਰਿਹਾ ਤੇ ਉਹ ਇੱਕ ਦਿਨ ਵੀ ਨਾਟ ਇਵਨ ਫॉर ਅ ਡੇ ਉਹ ਆ ਕੇ ਲੋਕ ਸਭਾ ਚ ਹਾਜ਼ਰੀ ਨਹੀਂ ਲਾ ਸਕੇ ਕੋਰਟ ਨੇ এলাਉ ਨਹੀਂ ਕੀਤਾ ਆਜ਼ਾਦ ਰੀਤੀ ਕੋਰਟ ਨੇ ਫਿਰ ਕੀ ਲੋਕਾਂ ਦਾ ਨੁਕਸਾਨ ਹੋਇਆ ਉਹ ਤਾਂ ਨਹੀਂ ਹੋਇਆ ਉਹਨੂੰ ਤਾਂ ਸੌ ਚੱਕ ਲਈ ਉਹਨੇ ਉਹਨੂੰ ਤਨਖਾਹ ਵੀ ਜਾਣ ਲੱਗੀ ਹਾਂਜੀ ਉਹਨੂੰ ਸਾਰੇ ਫਾਇਦੇ ਭੱਦੇ ਵੀ ਜਾਣ ਲੱਗ ਗਏ ਹੋਰ ਵੀ ਸਭ ਕੁਝ ਹੋ ਗਿਆ ਤੇ ਪਰ ਉਹ ਤੁਹਾਡੇ ਲਈ ਕੀ ਕਰੂਗਾ ਇਸੇ ਤਰੀਕੇ ਨਾਲ ਮੈਂ ਅੰਮ੍ਰਿਤ ਪਨ ਦੀ ਗੱਲ ਕਰਦਾ ਬਈ ਉਹ ਜੇ ਤਾਂ ਭਾਈ ਦੇਸ਼ ਨੂੰ ਦੇ ਕਾਨੂੰਨ ਨੂੰ ਮੰਨੂਗਾ ਸੰਵਿਧਾਨ ਨੂੰ ਮੰਨੂਗਾ ਉਹਦੇ ਲਈ ਜਗ੍ਹਾ ਬਾਹਰ ਵੀ ਆ ਪਾਰਲੀਮੈਂਟ 'ਚ ਵੀ ਆ ਜੇ ਉਹ ਕਹੂਗਾ ਵੀ ਮੈਂ ਤਾਂ ਭਾਈ ਗੱਲ ਦੇਸ਼ ਦੀ ਨਹੀਂ ਕਰਨੀ ਦੇਸ਼ ਨੂੰ ਉਜਾੜਨ ਦੀ ਕਰਨੀ ਹੈ ਫਿਰ ਤਾਂ ਉਹ ਜਿਬਰੂ ਗੜ੍ਹ ਤੋਂ ਅੱਗੇ ਵੀ ਕਿਸੇ ਹੋਰ ਗੜ੍ਹ 'ਚ ਜਾ ਸਕਦਾ